ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਤੁਹਾਡੇ ਲਈ ਫਿਰ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਹਾਜ਼ਰ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੋ ਵੀ ਆਪਣੇ ਚੈਨਲ ਤੇ ਨਿਊ ਹੈ, ਆਪਣੇ ਚੈਨਲ ਨੂੰ subscribe ਕਰ ਲਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਬਹੁਤ ਹੀ ਲੋ ਪ੍ਰਾਈਸ ਦੇ ਸੂਟ ਨੇ ਜੋ ਅੱਜ ਆਪਾਂ ਦੇ ਰਹੇ ਹਾਂ ਤੁਹਾਨੂੰ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਨੇਗੇ। ਫਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਹੈਗਾ, ਨੀਚੇ ਵਰਕ ਕੀਤਾ ਹੋਇਆ, ਔਰਗੈਂਜ਼ਾ ਫੈਬਰਿਕ ਦੇ ਉੱਤੇ ਵਰਕ ਕੀਤਾ ਹੋਇਆ ਹੈਗਾ। ਸਟਾਫ ਰਹੇਗਾ ਕੋਟਨ, ਕੋਟਨ ਸਟਾਫ ਦੇ ਉੱਪਰ ਆ ਦੇਖੋ ਇਦਾਂ ਔਰਗੈਂਜ਼ਾ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਤੇ ਇਹਦੇ ਵਿੱਚ ਥੋੜਾ ਲਾਈਟ ਆ ਰਿਹਾ ਹੈਗਾ ਕਲਰ ਤੇ ਥੋੜਾ ਜਿਹਾ ਡਾਰਕ ਜਿਹਾ ਹੈ, ਬਹੁਤ ਸੋਹਣਾ ਕਲਰ ਹੈਗਾ। ਤੇ ਐਦਾਂ ਸਾਰੇ ਔਰਗੈਂਜ਼ਾ ਫੈਬਰਿਕ ਦੇ ਉੱਤੇ ਵਰਕ ਕੀਤਾ ਹੋਇਆ, ਉਸ ਤੋਂ ਬਾਅਦ ਲੈਸ ਲਗਾਈ ਹੋਈ ਹੈ ਤੇ ਇੱਕ ਹੋਰ ਲੈਸ ਲਗਾਈ ਹੋਈ ਹੈ, ਜਿੱਦਾਂ ਆਪਾਂ ਪਿੰਟੈਕਸ ਵਗੈਰਾ ਪਾਉਂਦੇ ਆ ਨਾ, ਜੁਆਇੰਟ ਲੈਸ, ਐਦਾਂ ਲੱਗਦਾ ਹੈਗਾ। ਤੇ ਇਹ ਵਿੱਚ ਦੇਖ ਸਕਦੇ ਤੁਸੀਂ ਬਰੀਕ ਬਰੀਕ ਜਿਹਾ ਪ੍ਰਿੰਟ ਹੈਗਾ, ਸਾਰੇ ਉਹਦੇ ਵਿੱਚ ਸੈਲਫ ਜਿਹਾ ਪ੍ਰਿੰਟ ਹੋਵੇਗਾ ਕੱਪੜੇ ਦੇ ਵਿੱਚ, ਜੋ ਵੀ ਸਾਰੇ ਸੂਟ ਦੇ ਵਿੱਚ ਬਰੀਕ ਬਰੀਕ ਜਿਹਾ ਪ੍ਰਿੰਟ ਹੋਵੇਗਾ। ਤੇ ਇਹ ਆਲ ਓਵਰ ਹੋਵੇਗਾ, 5 ਮੀਟਰ ਰਨਿੰਗ ਦੇ ਵਿੱਚ ਸੂਟ ਹੋਵੇਗਾ। ਲਓ ਜੀ, ਦੇਖੋ ਆਹ ਬਹੁਤ ਸੋਹਣਾ ਸਟਾਫ ਹੈਗਾ ਤੇ ਵਧੀਆ ਹੰਡਣ ਵਾਲਾ ਸਟਾਫ ਹੈਗਾ। ਇਹ ਸਾਰਾ ਇੱਕ ਨਾਲ ਦਾ ਸੂਟ ਹੈਗਾ। ਤੇ ਹੁਣ ਤੁਹਾਨੂੰ ਦੁਪੱਟਾ ਚੈੱਕ ਕਰਾਉਣੇ ਆ। ਇਹਦਾ ਦੁਪੱਟਾ ਵੀ ਬਹੁਤ ਸੋਹਣਾ, ਦੁਪੱਟੇ ਦਾ ਫੈਬਰਿਕ ਦੇਖੋ ਪਹਿਲਾਂ ਕਿੰਨਾ ਸੋਹਣਾ ਫੈਬਰਿਕ ਆ, ਬਹੁਤ ਸੋਹਣਾ ਫੈਬਰਿਕ ਆ ਦੁਪੱਟੇ ਦਾ। ਲਓ ਜੀ, ਇਹ ਵਾਲਾ ਆਊਗਾ ਜੀ ਦੁਪੱਟੇ ਦੇ ਲੜਾਂ ਦੇ, ਜੋ ਨੀਚੇ ਲੜ ਹੁੰਦੇ ਨੇ ਉਹਦੇ ਉੱਤੇ ਵੀ ਸਾਰੇ ਦੁਪੱਟੇ ਦੇ ਐਦਾਂ ਆ ਦੇਖੋ, ਨੀਚੇ ਫੈਬਰਿਕ ਔਰਗੈਂਜਾ ਦਾ ਲਗਾ ਕੇ ਤੇ ਸਾਰੇ ਤੇ ਵਰਕ ਕੀਤਾ ਹੋਇਆ ਹੈਗਾ। ਤੇ ਫੋਰ ਸਾਈਡ ਲੱਗੀ ਹੋਈ ਹੈ ਲੈਸ, ਆ ਦੇਖੋ ਐਦਾਂ ਹੀ ਸਾਰੇ ਤੇ ਲੈਸ ਦਾ ਕੰਮ ਕੀਤਾ ਹੋਇਆ ਹੈਗਾ। ਤੇ ਪ੍ਰਾਈਸ ਦੇਖੋਗੇ ਤੁਸੀਂ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਲੋ ਪ੍ਰਾਈਸ ਦੇ ਵਿੱਚ ਬਹੁਤ ਸੋਹਣਾ ਸੂਟ ਮਿਲ ਰਿਹਾ ਤੁਹਾਨੂੰ। ਦੋਵੇਂ ਲੜਾਂ ਦੇ ਵਿੱਚ ਆ ਦੇਖੋ ਐਦਾਂ ਲੱਗਿਆ ਹੋਇਆ ਹੈਗਾ ਫੈਬਰਿਕ ਦੇ ਉੱਤੇ ਵਰਕ ਤੇ ਨਾਲ ਲੈਸ ਦਿੱਤੀ ਗਈ ਹੈ। ਠੀਕ ਹੈ ਜੀ, ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੋਹਣਾ ਵਰਕ ਹੈਗਾ ਤੇ ਪ੍ਰਾਈਸ ਉਸ ਤੋਂ ਵੀ ਜ਼ਿਆਦਾ ਸੋਹਣਾ ਹੈਗਾ। ਅੱਜ ਦੇ ਇਹ ਵਾਲੇ ਸੂਟਾਂ ਦਾ ਪ੍ਰਾਈਸ ਸਿਰਫ ਤੁਹਾਨੂੰ 700, 700 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਿਹਾ ਹੈਗਾ। ਰੱਖੜੀ ਦਾ special discount ਹੈਗਾ। ਲਓ ਜੀ, ਇਹ ਦੇਖੋ ਕਿੰਨਾ ਸੋਹਣਾ ਫੈਬਰਿਕ ਆ। ਠੀਕ ਹੈ ਜੀ, ਇਹ ਵਾਲਾ ਆਪਣਾ ਫਸਟ ਸੂਟ ਹੈ। ਹੁਣ ਤੁਹਾਨੂੰ ਸੈਕਿੰਡ ਸੂਟ ਦਿਖਾਉਂਦੇ ਆਂਗੇ। ਸੈਕਿੰਡ ਆ ਜਾਏਗਾ ਪਿੰਕ ਸ਼ੇਡ ਜੀ। ਪਿੰਕ ਸ਼ੇਡ ਦੇ ਵਿੱਚ ਇਹ ਵਾਲਾ ਸੂਟ ਰਹੇਗਾ। ਲਓ ਜੀ, ਪਿੰਕ ਸ਼ੇਡ ਹੋਵੇਗਾ, ਉਦਾਂ ਹੀ ਔਰਗੈਂਜ਼ਾ ਦੇ ਉੱਪਰ ਵਰਕ ਕੀਤਾ ਹੋਏਗਾ ਤੇ ਲੈਸ ਲੱਗੀ ਹੋਈ ਹੈ। ਇਹ ਤੁਸੀਂ ਤੁਹਾਡੀ ਚੁਆਇਸ, ਇਹਨੂੰ ਉਤਾਰ ਵੀ ਸਕਦੇ ਹੋਗੇ, ਇਹਨੂੰ ਇਦਾਂ ਹੀ ਸਟਿਚ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈਗੀ। ਤੇ ਦੁਪੱਟਾ ਵੀ ਬਹੁਤ ਸੋਹਣਾ ਹੈਗਾ। ਆਪਾਂ ਆਰਾਮ ਦੇ ਨਾਲ ਵੀਡੀਓ ਬਣਾਉਣੀ ਹੈ ਤਾਂ ਜੋ ਤੁਹਾਨੂੰ ਹਰ ਇੱਕ ਸਟੱਫ, ਹਰ ਇੱਕ ਕਲਰ ਤੇ ਹਰ ਇੱਕ ਜੋ ਵੀ ਵਰਕ ਕੀਤਾ ਹੋਇਆ ਹੈ, ਬਿਲਕੁਲ ਤੁਹਾਨੂੰ ਆਰਾਮ ਸੇ ਸਭ ਪਤਾ ਲੱਗੇ, ਕਿਉਂਕਿ ਤੁਸੀਂ ਨਾ ਘਰ ਬੈਠੇ ਸੂਟ ਮੰਗਵਾਉਂਦੇ ਹੋ ਤੇ ਤੁਹਾਡੇ ਮਨ 'ਚ ਕੋਈ ਵੀ ਡਾਊਟ ਨਾ ਰਹੇ। ਲਓ ਜੀ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਬਿਲਕੁਲ ਸੂਟ ਨਹੀਂ ਮਿਲੇਗਾ ਕਿਤੇ ਵੀ, ਇਹ ਪ੍ਰਾਈਸ ਦੇ ਵਿੱਚ ਤੁਹਾਨੂੰ ਇੰਨੇ ਸੋਹਣੇ ਸੂਟ ਨਹੀਂ ਮਿਲਣਗੇ। 700 ਰੁਪਏ ਦੇ ਵਿੱਚ ਔਰਗੈਂਜ਼ਾ ਫੈਬਰਿਕ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈਗਾ, ਬਹੁਤ ਸੋਹਣੇ ਦੁਪੱਟੇ ਨੇ, ਵਿਦ ਦੁਪੱਟਾ ਸੂਟ ਹੈਗਾ। ਆ ਲਓ ਜੀ, ਐਦਾਂ ਹੀ ਇਹ ਫੋਰ ਸਾਈਡ ਤੇ ਸਾਰੇ ਦੁਪੱਟੇ ਤੇ ਲੈਸ ਲੱਗੀ ਹੋਵੇਗੀ। ਲਓ ਜੀ, ਇਹ ਵਾਲੇ, ਠੀਕ ਹੈ, ਇਹ ਔਰਗੈਂਜ਼ਾ ਫੈਬਰਿਕ ਦੇ ਉੱਪਰ ਦੁਪੱਟੇ ਦੇ ਜਿਹੜੇ ਲੜ ਨੇਗੇ ਉਹਨਾਂ ਦੇ ਉੱਤੇ ਆ ਜਾਏਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਸਟੱਫ ਹੈ ਦੁਪੱਟੇ ਦਾ, ਮਸਲੀਨ ਦੇ ਵਿੱਚ ਦੁਪੱਟੇ ਹੋਣਗੇ। ਜਿਹੜੇ ਇਹ ਵਾਲੇ ਦੁਪੱਟੇ ਨੇ, ਇਹ ਔਰਗੈਂਜ਼ਾ ਮਸਲੀਨ ਮਿਕਸ ਦਾ ਫੈਬਰਿਕ ਹੈਗਾ, ਬਹੁਤ ਸੋਹਣਾ, ਉਹਦੇ ਵਿੱਚ ਦੁਪੱਟੇ ਹੋਣਗੇ। ਨੈਕਸਟ ਸੂਟ ਦਿਖਾਉਂਦੇ ਆ ਤੁਹਾਨੂੰ। ਨੈਕਸਟ ਕਲਰ ਆ ਜਾਏਗਾ ਯੈਲੋ, ਯੈਲੋ ਕਲਰ ਦੇ ਵਿੱਚ ਸੂਟ ਹੈਗਾ ਇਹ ਵਾਲਾ। ਦੇਖੋ ਕਿੰਨਾ ਪਿਆਰਾ ਕਲਰ ਹੈਗਾ। ਦੇਖੋ, ਸਟੱਫ ਕੋਟਨ ਹੋਵੇਗਾ ਤੇ 5 ਮੀਟਰ ਰਨਿੰਗ ਦੇ ਵਿੱਚ ਸੂਟ ਹੋਵੇਗਾ, ਆਲ ਓਵਰ ਸੂਟ ਹੋਵੇਗਾ, ਠੀਕ ਹੈ ਜੀ। ਤੇ ਤੁਸੀਂ ਇਹਦੇ ਉੱਤੇ ਪ੍ਰਿੰਟ ਵੀ ਤੁਹਾਨੂੰ ਮੈਂ ਦਿਖਾਇਆ ਹੈਗਾ, ਪਹਿਲਾਂ ਵੀ ਦਿਖਾਇਆ ਤੇ ਹੁਣ ਇੱਕ ਵਾਰੀ ਫੇਰ ਤੁਹਾਨੂੰ ਚੈੱਕ ਕਰਾ ਦਿੰਨੇ ਹੈਗੇ। ਤੇ ਸਾਰੇ ਦੇ ਵਿੱਚ ਇਦਾਂ ਸੈਲਫ ਪ੍ਰਿੰਟ ਹੋਵੇਗਾ। ਦੇਖੋ, ਔਰਗੈਂਜ਼ਾ ਫੈਬਰਿਕ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈਗਾ, ਨੀਚੇ ਕੱਟ ਵਰਕ ਦਿੱਤਾ ਹੋਇਆ ਹੈਗਾ। ਦੁਪੱਟਾ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਦੁਪੱਟਾ ਹੈਗਾ ਇਹਦੇ ਨਾਲ। ਆ ਲਓ ਜੀ, ਆਹ ਆਪਣਾ ਦੁਪੱਟਾ ਹੈਗਾ। ਲਓ ਜੀ, ਆ ਦੇਖੋ, ਸਾਰੇ ਤੁਹਾਨੂੰ ਦੁਪੱਟੇ ਦੇ ਉੱਪਰ ਲੈਸ ਮਿਲੇਗੀ ਫੋਰ ਸਾਈਡ, ਇੱਥੇ ਵੀ ਲੈਸ ਲੱਗੀ ਹੋਈ ਹੈਗੀ ਤੇ ਸਾਰੇ ਨੀਚੇ ਲੜਾਂ ਦੇ ਉੱਤੇ ਔਰਗੈਂਜ਼ਾ ਫੈਬਰਿਕ ਲੈ ਕੇ ਵਰਕ ਕੀਤਾ ਹੋਇਆ। ਮਸਲੀਨ ਦੇ ਵਿੱਚ ਦੁਪੱਟੇ ਰਹਿਣਗੇ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈਗਾ। ਨੈਕਸਟ ਕਲਰ ਆਪਣਾ ਇਹ ਵਾਲਾ ਹੋਵੇਗਾ। ਨੈਕਸਟ ਦੇਖ ਸਕਦੇ ਹੋ ਇਹ ਵਾਲਾ ਕਲਰ ਹੈਗਾ, ਅੰਗੂਰੀ ਜਿਹਾ ਸ਼ੇਡ ਹੈਗਾ, ਸੀ ਗ੍ਰੀਨ ਕਲਰ ਕਹਿੰਦੇ ਆ ਜਿਹਨੂੰ ਆਪਾਂ, ਉਹ ਵਾਲਾ ਕਲਰ ਹੈਗਾ। ਤੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ ਔਰਗੈਂਜ਼ਾ ਦੇ ਉੱਪਰ। ਲਓ ਜੀ, ਠੀਕ ਹੈ ਜੀ, ਆ ਦੇਖੋ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈਗਾ। ਥੋੜਾ ਜਿਹਾ ਲਾਈਟ ਆ ਰਿਹਾ ਹੈਗਾ ਕਿਉਂਕਿ ਤੁਹਾਨੂੰ ਮੈਂ ਦੱਸਿਆ ਕਿ ਧੁੱਪ ਦੀ ਸ਼ੈਡੋ ਜੀ ਆਉਣ ਕਰਕੇ ਥੋੜੇ ਲਾਈਟ ਕਲਰ ਆ ਰਹੇ ਨੇਗੇ, ਬਟ ਥੋੜਾ ਥੋੜਾ ਇਹ ਤੋਂ ਡਾਰਕ ਕਲਰ ਨੇਗੇ। ਇਹ ਕੱਦੂ ਰੰਗਾ ਜਾਂ ਸੀ ਗ੍ਰੀਨ ਜਿਹਾ ਸ਼ੇਡ ਕਹਿੰਦੇ ਆ ਜਿਹੜਾ ਆਪਾਂ, ਉਹ ਵਾਲਾ ਸ਼ੇਡ ਹੈਗਾ। ਆ ਦੇਖੋ ਜੀ, ਉਦਾਂ ਹੀ ਦੁਪੱਟਾ ਰੈਡੀ ਕੀਤਾ ਹੋਇਆ ਹੈਗਾ। ਆ ਦੇਖੋ, ਇਹ ਨੀਚੇ ਲੜਾਂ ਤੇ ਆ ਗਿਆ ਦੁਪੱਟਾ ਤੇ ਫੋਰ ਸਾਈਡ ਲੈਸ ਹੈਗੀ। 2.5 ਮੀਟਰ ਦਾ ਦੁਪੱਟਾ ਹੋਵੇਗਾ ਤੇ ਮਸਲੀਨ ਸਟਾਫ ਹੋਵੇਗਾ ਦੁਪੱਟੇ ਦਾ। ਠੀਕ ਹੈ, ਬਹੁਤ ਸੋਹਣਾ ਸੂਟ ਹੈ ਤੇ ਆਲ ਓਵਰ ਸੂਟ ਹੈਗਾ ਤੇ ਕੋਟਨ ਸਟਾਫ ਰਹੇਗਾ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈਗਾ। 700 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਿਹਾ ਹੈਗਾ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ ਆਪਣੇ ਤੋਂ। ਇੱਕ ਵਾਰ ਤੁਸੀਂ ਸਾਰੇ ਚਾਰ ਦੇ ਚਾਰ ਸ਼ੇਡ ਆਪਣੇ ਚੈੱਕ ਕਰ ਸਕਦੇ ਹੋ, ਜਿਹੜੇ ਚਾਰ ਕਲਰ ਤੁਹਾਨੂੰ ਦਿਖਾਏ ਨੇਗੇ। ਵਨ ਯੈਲੋ ਕਲਰ ਹੈ ਤੇ ਦੂਜਾ ਇਹ ਸੀ ਗ੍ਰੀਨ ਕਲਰ ਹੈ, ਠੀਕ ਹੈ ਜੀ, ਤੇ ਸਰਦਾਈ ਜਿਹਾ ਕਲਰ ਹੈਗਾ, ਫਰੋਜ਼ੀ ਕਲਰ ਤੇ ਪਿੰਕ ਕਲਰ। ਇਹ ਆਪਣੇ ਚਾਰ ਸ਼ੇਡ ਨੇ। ਬਹੁਤ ਸੋਹਣਾ ਸੂਟ ਹੈਗਾ ਤੇ ਸਟਾਫ ਬਹੁਤ ਸੋਹਣਾ ਹੰਡਣ ਵਾਲਾ ਸਟਾਫ ਹੈ, ਮਿਕਸ ਕਾਟਨ ਚ ਸਟਾਫ ਰਹੇਗਾ। ਤੁਹਾਨੂੰ ਇਹਨਾਂ ਦੇ ਵਿੱਚ ਜਿਹੜਾ ਵੀ ਸੂਟ ਪਸੰਦ ਹੈ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਣੇ WhatsApp number ਦੇ ਉੱਪਰ ਸੈਂਡ ਕਰ ਸਕਦੇ ਹੋਗੇ ਤੇ ਘਰ ਬੈਠੇ ਆਪਣਾ ਸੂਟ ਆਰਡਰ ਕਰ ਸਕਦੇ ਹੋ। ਠੀਕ ਹੈ ਜੀ, ਤੇ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰੋ। ਪਲੀਜ਼ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਚੈਨਲ ਨੂੰ ਮੋਟੀਵੇਸ਼ਨ ਮਿਲ ਸਕੇ ਤੇ ਆਪਣੇ ਚੈਨਲ ਦਾ ਗਰੋ ਹੋ ਸਕੇ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਹੁਣ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you so much.